ਸਸ੍ਰੀਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਪਾਖੜਾ ਟੈਂਪ ਦੇ ਬਾਰੇ ਜੋ ਅਪਡੇਟ ਹੈ ਦਾ ਉਸ ਦਾ ਜੋ ਲੈਵਲ ਹੈ 1679 ਫੁੱਟ ਹੋ ਚੁੱਕਿਆ ਹੈ ਜੋ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਪਰ ਮੁੜ ਹੈ ਅਗਲਾ ਵੈਦਰ ਪ੍ਰੋਡੈਕਸ਼ਨ ਥੋੜੀ ਦੇਰ ਚਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ 11:00 ਤੇ 11:00 ਵਜੇ ਕਰਾਂਗੇ ਜੋ ਵੀ ਅਪਡੇਟ ਆ ਮੈਂ ਤੁਹਾਨੂੰ ਅਸੀਂ ਸਾਡੀ ਜ਼ਿੰਮੇਵਾਰੀ ਹੈ ساری ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਹਾਂ ਬਹੁਤ ਸਾਰੇ ਲੋਕ ਅਫਵਾਹਾਂ ਲਾਦੇ ਵੀ ਰਾਤ ਨੂੰ ਪਾਣੀ ਛੱਡ ਜਾਣਗੇ ਬਿਲਕੁਲ ਐਦਾਂ ਦੀਆਂ ਅਫਵਾਹਾਂ ਤੋਂ ਐਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ ਅ ਇਹ ਮੇਰਾ ਤਰਮ ਹੈ ਕਿ ਕੋਈ ਵੀ ਇਦਾਂ ਦੀ ਜਿਹੜੀ ਜ਼ਿੰਮੇਵਾਰ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ 11:00 11:00 ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ ਦੇਖਦੇ ਹੋਏ ਕਿ ਅਗਲੇ 2-3 ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਹਨਾ ਪਾਣੀ ਹੀ 75000 ਕਿਊਸਿਕਾ ਨਹੀਂ ਚੱਲੂਗਾ ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮਾਸਕਰਦਾ ਕਿ ਤੁਸੀਂ ਇਹਨਾਂ ਮੇਗੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾ ਤੱਕ ਤੇ ਜਿੱਥੇ ਤੱਕ ਜਾਣਨਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਂਗੇ ਪਹਿਲੀ ਬੇਨਤੀ ਤੇ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਜੋ ਮੇਰੀ ਰਹਾਇਸ਼ ਹੈ ਜਿਸ ਦਾ ਨਾਮ ਸੇਵਾ ਸਧਨ ਰੱਖਿਆ ਹੈ ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲੇ ਰਿਹਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜੂਗੀ ਜੋ 24 ਘੰਟੇ ਉੱਥੇ ਹਾਜ਼ਰ ਹੋਗੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ ਕਿਸੇ ਵੀ ਤਰ੍ਹਾਂ ਦੀ ਰਾਸ਼ਨ ਪ੍ਰਸ਼ਾਦ ਦੀ ਦਵਾਈ ਦੀ ਅਗਰ ਕਿਸੇ ਨੇ ਰੁਕਣਾ ਵੀ ਹੈ ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ 24 ਘੰਟੇ ਲਈ ਤੇ ਹਰ ਸੰਭਵ ਮਦਦ ਦੇ ਲਈ ਜਿਹੜਾ ਹੈ ਅਸੀਂ ਕੋਈ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਅ ਜ਼ਰੂਰਤਮੰਦ ਹੈ ਉਹਨਾਂ ਤੱਕ ਆਪੇ ਪਹੁੰਚਾ ਸਕੀਏ ਅ ਇਸ ਦਿਨ ਨਾਲ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਹੈਲਪਲਾਈ ਮੈਂਬਰ ਜਾਰੀ ਕੀਤਾ ਸੀ ਉਸ ਦੇ ਉੱਤੇ ਇਲਾਕੇ ਤੋਂ ਜੋ ਜੋ ਫੋਨ ਆਉਂਦੇ ਹੈ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਪਰ ਬਹੁਤ ਸਾਰੇ ਦਾਨੀ ਸਜਨਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਹੈ ਅ ਕਿਸੇ ਨੂੰ ਵੀ ਬੇਨਤੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਸਾਨੂੰ ਜਿਹੜੀ ਹੈ ਮਾਇਆ ਦੀ ਜਾਂ ਡਾਇਰੈਕਟ ਜਿਹੜੇ ਕੈਸ਼ ਦੀ ਜਾਂ ਮਨੀ ਦੀ ਜਿਹੜੀ ਇਹ ਲੋਡ ਨਹੀਂ ਹੈ ਪਰ ਕਿਸੇ ਨੇ ਮੈਨੂੰ ਦੱਸਿਆ ੱੱਕੇ ਨਾਲ 11000 ਰੁਪਏ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ Google Pay ਕਰਕੇ ਉਹ ਜਿਹੜਾ 11000 ਰੁਪਏ ਅਸੀਂ ਅੱਜ ਸਾਡੇ ਸਤਕਾਰਯੋਗ ਬਾਬਾ ਸਤਨਾਮ ਸਿੰਘ ਜੀ ਦੀ ਕਾਰ ਸੇਵਾ ਕਿਲਾ ਨਨਕਟਾਪੁਰ ਸਾਹਿਬ ਵਾਲੇ ਹਮ ਦੇ ਦਾਂਗੇ ਅਗਰ ਕਿਸੇ ਨੇ ਇਦਾਂ ਨਹੀਂ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਪੁਰਖ ਹੈ ਜੋ ਸੇਵਾ ਕਰ ਰਿਹਾ ਕਿ ਬਾਬਾ ਸਤਨਾਮ ਸਿੰਘ ਜੀ ਹੋਗੇ ਬਾਲ ਬਾਬਾ ਜੀ ਹੋ ਗਏ ਸੰਤ ਬਾਬਾ ਬਤਾਰ ਸਿੰਘ ਜੀ ਹੋ ਗਏ ਆ ਯਾ ਪੱਸੀ ਵਾਲਾ ਨੇ ਸਾਡੇ ਸੰਤ ਹੋ ਗਏ ਉਹਨਾਂ ਦਾ ਦੇ ਦਾਂਗੇ ਤੁਸੀਂ ਉਹਨਾਂ ਨੂੰ ਕਰ ਸਕਦੇ ਪਰ ਸਾਡੀ ਕਿਸੇ ਟੀਮ ਨੂੰ ਤੁਹਾਡੇ 1 ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ ਹੈ ਅਸੀਂ ਸਾਡੀ ਰੀਲੋਡ ਦੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋ ਸਾਥੀ ਰਾਹਤ ਸਮਗਰੀ ਭੇਜ ਰਹੇ ਨੇ ਵੱਖ-ਵੱਖ ਲੋੜ ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸੇਵਾ ਸਰਧਨ ਜਿਹੜੇ ਰਹਿائش ਦੇ ਵਿੱਚ ਉੱਥੋਂ ਅਸੀਂ ਵੱਖ-ਵੱਖ ਇਲਾਕੇ ਚ ਵੰਡਦੇ ਰਵਾਂਗੇ ਤੀਜੀ ਬੈਂਤੀ ਹਲਾਕੇ ਦੇ ਨੌਜਵਾਨਾ ਉਹਨਾਂ ਤੁਸੀਂ ਬਹੁਤ ਸਾਥ ਦੇ ਰਹੇ ਹੋ ਨਾਕੇ ਦੇ ਸਰਪੰਚ ਸਾਬਨ ਨੂੰ ਮੈਂ ਥੋੜਾ ਰਿਣੀ ਹਾਂ ਤੁਸੀਂ ਇਸ ਮੌਕੇ ਤੇ ਜਿਸ ਤਰੀਕੇ ਦਾ ਸਾਥ ਦੇ ਰਹੇ ਹੋ ਅਗਲੇ ਕੁਝ ਦਿਨ ਵੀ ਮੌਸਮ ਅਜਿਹਾ ਆਪਾਂ ਦੇਖ ਰਹੇ ਆ ਜਿਹੜਾ ਹੈ ਸਾਰੇ ਬੱਦਲ ਨੇ ਤਾਂ ਜਿਹੜਾ ਟਾਈਮ ਆਪਾਨੂੰ ਮਿਲਦਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਸੈਂਡ ਬੈਗਸ ਜਿਹੜੇ ਹੈ ਉਹ ਥੈਲੇ ਮਿੱਟੀ ਦੇ ਭਰਾ ਕੇ ਬੁਰੀਆਂ ਜਿਹੜੀਆਂ ਰੱਖੇ ਤਿਆਰ ਰੱਖੇ ਟਰਾਲੀਆਂ ਤਾਂ ਕਿ ਕਿਤੇ ਵੀ ਲੋਡ ਹੋਵੇ ਅਸੀਂ ਉੱਥੇ ਪਹੁੰਚ ਸਕੀਏ ਇਹ ਤਿੰਨ ਬੇਨਤੀਆਂ ਜੀ ਤੇ ਆਪ ਸਭ ਤੱਕ ਇਹ ਜ਼ਰੂਰ ਪਹੁੰਚਦੀਆਂ ਕਰੋ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਭਲੀ ਕਰੇ ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਪਾਖੜਾ ਕੈਂਪ ਦੇ ਬਾਰੇ ਜੋ ਅਪਡੇਟ ਹੈ ਉਸ ਦਾ ਜੋ ਲੈਵਲ ਹੈ 1679 ਫੁੱਟ ਹੋ ਚੁੱਕਿਆ ਹੈ ਜੋ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਪੂਰ ਹੈ ਅਗਲਾ ਵੈਦਰ ਪ੍ਰੋਟੈਕਸ਼ਨ ਥੋੜੀ ਦੇਰ ਚਾਹੂਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ 11:00 11:30 ਵਜੇ ਲਵਾਂਗੇ ਜੋ ਵੀ ਅਪਡੇਟ ਹੈ ਮੈਂ ਤੁਹਾਨੂੰ ਅਸੀਂ ਸਾਡੀ ਜ਼ਿੰਮੇਵਾਰੀ ਹੈ ساری ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਹਾਂ ਬਹੁਤ ਸਾਰੇ ਲੋਕ ਅਫਵਾਹਾਂ ਲਾ ਦਿੰਦੇ ਨੇ ਰਾਤ ਨੂੰ ਪਾਣੀ ਛੱਡ ਜਾਣਗੇ ਬਿਲਕੁਲ ਐਦਾਂ ਦੀਆਂ ਅਫਵਾਹਾਂ ਤੋਂ ਐਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ ਆ ਇਹ ਮੇਰਾ ਧਰਮ ਹੈ ਕਿ ਕੋਈ ਵੀ ਇਦਾਂ ਦੀ ਜਿਹੜੀ ਜ਼ਿੰਮੇਵਾਰੀ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ 11:00 11:00 ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ ਦੇਖਦੇ ਹੋਏ ਕਿ ਅਗਲੇ 2-3 ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਹਨਾ ਪਾਣੀ ਹੀ 75000 ਕਿਊਸੇ ਕੋਈ ਨਹੀਂ ਚੱਲੂਗਾ ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮਾਸ ਕਰਦਾ ਕਿ ਤੁਸੀਂ ਇਹਨਾਂ ਮੇਗੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾ ਤੱਕ ਤੇ ਜਿੱਥੇ ਤੱਕ ਜਾਣਨਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਗੇ ਪਹਿਲੀ ਬੇਨਤੀ ਤੇ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਜੋ ਮੇਰੀ ਰਹਾਇਸ਼ ਹੈ ਜਿਸ ਦਾ ਨਾਮ ਸੇਵਾ ਸਦਨ ਰੱਖਿਆ ਹੈ ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲੇ ਰਿਹਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜੂਗੀ ਜੋ 24 ਘੰਟੇ ਉੱਥੇ ਹਾਜ਼ਰ ਹੋਗੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ ਕਿਸੇ ਵੀ ਤਰ੍ਹਾਂ ਦੀ ਰਾਸ਼ਨ ਪਰਸ਼ਾਦੇ ਦੀ ਦਵਾਈ ਦੀ ਅਗਰ ਕਿਸੇ ਨੂੰ ਰੁਕਣਾ ਵੀ ਹੈ ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ 24 ਘੰਟੇ ਲਈ ਤੇ ਹਰ ਸੰਭੋਗ ਮਦਦ ਦੇ ਲਈ ਜਿਹੜਾ ਹੈ ਅਸੀਂ ਕੋਈ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਜ਼ਰੂਰਤਮੰਦ ਹੈ ਉਹਨਾਂ ਲੋਕ ਤੱਕ ਆਪਾਂ ਇਹ ਪਹੁੰਚਾ ਸਕੀਏ ਅ ਇਸ ਦਿਨ ਨਾਲ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਖੈਲਪਲਾਈ ਮੈਂਬਰ ਜਾਰੀ ਕੀਤਾ ਸੀ ਉਸ ਦੇ ਉੱਤੇ ਇਲਾਕੇ ਚ ਜੋ ਜੋ ਫੋਨ ਆਉਂਦੇ ਆ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਪਰ ਬਹੁਤ ਸਾਰੇ ਦਾਨੀ ਸਜਨਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਆ ਕਿਸੇ ਨੂੰ ਵੀ ਬੇਨਤੀ ਹੈ ਕਿਸੇ ਕਿਸੇ ਤਰ੍ਹਾਂ ਦੀ ਵੀ ਸਾਨੂੰ ਜਿਹੜੀ ਹੈ ਮਾਇਦੀ ਯਾ ਡਾਇਰੈਕਟ ਜਿਹੜੇ ਕੈਸ਼ ਤੇ ਯਾ ਮਨੀ ਦੀ ਜਿਹੜੀ ਐ ਲੋਡ ਨਹੀਂ ਹੈ ਪਰ ਕਿਸੇ ਨੇ ਮੈਨੂੰ ਦੱਸਿਆ ਟੱਕੇ ਨਾਲ 11000 ਰੁਪਏ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ Google Pay ਕਰਕੇ ਉਹ ਜਿਹੜਾ 11000 ਰੁਪਏ ਅਸੀਂ ਅੱਜ ਸਾਡੇ ਸਤਕਾਰਯੋਗ ਬਾਬਾ ਸਤਨਾਮ ਸਿੰਘ ਜੀ ਦੀ ਕਾਰ ਸੇਵਾ ਕਿਲਾ ਨਨਕਰ ਸਾਹਿਬ ਵਾਲੇ ਹਮ ਦੇ ਦਾਂਗੇ ਅਗਰ ਕਿਸੇ ਨੇ ਇਦਾਂ ਦੀ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਪੁਰਖ ਹੈ ਜੋ ਸੇਵਾ ਕਰ ਰਿਹਾ ਕਿ ਬਾਬਾ ਸਤਨਾਮ ਸਿੰਘ ਜੀ ਹੋਗੇ ਬਾਲ ਬਾਬਾ ਜੀ ਹੋ ਗਏ ਸੰਤ ਬਾਬਾ ਬਤਾਰ ਸਿੰਘ ਜੀ ਹੋ ਗਏ ਆ ਯਾ ਪੱਸੀ ਵਾਲਾ ਲੈ ਸਾਡੇ ਸੰਤ ਹੋ ਗਏ ਉਹਨਾਂ ਦਾ ਦੇ ਦਾਂਗੇ ਤੁਸੀਂ ਉਹਨਾਂ ਨੂੰ ਕਰ ਸਕਦੇ ਪਰ ਸਾਡੀ ਕਿਸੇ ਟੀਮ ਨੂੰ ਤੁਹਾਡੇ 1 ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ ਹੈ ਅਸੀਂ ਸਾਡੀ ਰੀਲੋਡ ਦੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋਰ ਸਾਥੀ ਰਾਹਤ ਸਮਗਰੀ ਭੇਜ ਰਹੇ ਨੇ ਵੱਖ-ਵੱਖ ਲੋੜ ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸੇਵਾ ਸਰਧਨ ਜਿਹੜੇ ਰਹਿائش ਦੇ ਵਿੱਚ ਉੱਥੋਂ ਅਸੀਂ ਵੱਖ-ਵੱਖ ਇਲਾਕੇ ਚ ਵੰਡਦੇ ਰਵਾਂਗੇ ਤੀਜੀ ਬੈਂਤੀ ਹਲਾਕੇ ਦੇ ਨੌਜਵਾਨਾ ਉਹਨਾਂ ਤੁਸੀਂ ਬਹੁਤ ਸਾਥ ਦੇ ਰਹੇ ਹੋ ਨਾਕੇ ਦੇ ਸਰਪੰਚ ਸੇ ਬੰਨਨ ਨੂੰ ਮੈਂ ਤੁਹਾਡਾ ਰਿਣੀ ਹਾਂ ਤੁਸੀਂ ਇਸ ਮੌਕੇ ਤੇ ਜਿਸ ਤਰੀਕੇ ਦਾ ਸਾਥ ਦੇ ਰਹੇ ਹੋ ਅਗਲੇ ਕੁਝ ਦਿਨ ਵੀ ਮੌਸਮ ਅਜਿਹਾ ਆਪਾਂ ਦੇਖ ਰਹੇ ਆ ਜਿਹੜਾ ਹੈ ਸਾਰੇ ਬੱਦਲ ਨੇ ਤਾਂ ਜਿਹੜਾ ਟਾਈਮ ਆਪਾਨੂੰ ਮਿਲਦਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਸੈਂਡ ਬੈਗਸ ਜਿਹੜੇ ਹੈ ਉਹ ਥੈਲੇ ਮਿੱਟੀ ਦੇ ਭਰਾ ਕੇ ਬੁਰੀਆਂ ਜਿਹੜੀਆਂ ਰੱਖੇ ਤਿਆਰ ਰੱਖੇ ਟਰਾਲੀਆਂ ਤਾਂ ਕਿ ਕਿਤੇ ਵੀ ਲੋਡ ਹੋਵੇ ਅਸੀਂ ਉੱਥੇ ਪਹੁੰਚ ਸਕੀਏ ਇਹ ਤਿੰਨ ਪੈਂਟੀਆਂ ਜੀ ਤੇ ਆਪ ਸਭ ਤੱਕ ਇਹ ਪਹੁੰਚਦੀਆਂ ਕਰੋ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਭਲੀ ਕਰੂ ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਪਾਖੜਾ ਕੈਂਪ ਤੇ ਬਾਰੇ ਜੋ ਅਪਡੇਟ